ਬੱਕਰੀ ਲੈਣੀ ਹੈ ਉਹ ਨਹੀਂ ਨਹੀਂ ਉਹ ਯਾਰ ਉਹ ਨਹੀਂ ਹੁੰਦੀ ਮਾ ਇਹ ਲੈ ਮੁੰਡੇ ਫੜੀ ਮੰਗਿਆ ਕਰਨ ਫੜੀ ਇਹਦਾ ਨੂੰ ਇਹ ਦੱਸੋ ਬੱਕਰੀ ਤੁਹਾਡੇ ਪਸੰਦ ਹੈ ਕਿੱਥੇ ਪ੍ਰੀਤ ਜਾਂ ਮੈਲੀ ਪ੍ਰੀਤ ਆਓ ਖੜਾ ਬੋਕ ਨੂੰ ਦੇਖ ਰਿਹਾ ਵੀ ਕੀ ਖਾਂਦਾ ਨਹੀਂ ਨਹੀਂ ਉਹ ਨਹੀਂ ਉਹ ਹੀ ਹੈ ਪ੍ਰੀਤ ਉਹੀ ਹੈ ਭਾਈ ਓਏ ਪ੍ਰੀਤ ये बन रहा था सस्रीकर बाबे हो ठीक है बढ़िया बढ़िया ਆਦਰੋ ਕਰਦੇ ਇਧਰੋਂ ਕਰਦੇ ਪਰਿੰਦ ਕਰਦੇ ਬੋਤਲ ਪਿਛਾ ਨੂੰ ਘਰ ਲਾ ਮਰੀ ਕੇ ਨੂੰ ਬੱਕਰੀ ਨੂੰ ਆਪਣੇ ਲਵੇ ਗੋਚ ਦੂਰੋਂ ਵੀਡੀਓ ਵਧੀਆ ਬਣੂਗੀ ਵਧੀਆ ਬਣੂਗੀ ਵੀਡੀਓ ਉਹ ਦੇਖੀ ਜਾਓ ਘਰੇ ਜਾ ਕੇ ਦੇਖ ਨਹੀਂਦਾ ਹੁਣ ਥੋੜਾ ਇਹ ਯਾਰ ਆ ਜਾਓ ਰੇ ਚੁੱਲੀ ਵੀ ਨਹੀਂ ਬਨਣੀ ਆਈ ਬੰਦਿਆਂ ਨੂੰ ਉਹ ਮੋਕ ਦਵਾਇਆ ਭਾਰੀ ਬੱਡਾ ਕਿੱਡੇ ਮੂਰਖ ਲੋਕ ਨੇ ਚੋਲਾ ਨਹੀਂ ਬਣਾਉਣਾ ਤੇ ਸਮਰਥ ਹੈ ਨਵਾ ਨਵਾ ਇੱਕ ਗਿੱਠ ਥੋਂ ਛੱਡ ਕੇ ਬਾਉਂਗਾ ਲੋ ਗੈ ਮੂਰੋਂ ਫੇਰ ਬਣਾਣਾ ਨਵਾ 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 ਹਾਂ ਜੀ ਬੱਕਰੀ ਚੈੱਕ ਕਰੋ ਪੈਲ ਥੋੜੀ ਐ ਪਸੰਦ ਥੋੜੀ ਐ ਪਕਾਈ ਕੁੱਟਣਾ ਮੇਰਾ ਕੰਮ ਹੈ ਕਿਉਂ ਜੀ ਬੋਲ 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 ਦਿਲਾਂ ਦੀ ਕੁੰਡੀ ਖੋਲ ਬਾਂਦਰ ਜਿਓ ਅੱਖਾਂ ਉਹਦੇ ਕੰਨੀ ਮਾਰਦਾ ਉਹਦੇ ਕੰਨੀ ਮਾਰਦਾ ਹਾਂ ਬੋਲ ਕੇ ਦੱਸ ਸੰਗ ਕਾਦੀ ਯਾਰ ਮਾ ਬੋਲ ਦਿਲਾਂ ਦੀ ਕੁੰਡੀ ਕਿਉਂ ਨਹੀਂ ਖੋਲਦਾ ਕੀ ਕਹਿੰਦੇ ਮੱਖਣਾ ਵੇ ਕਿਉਂ ਨਹੀਂ ਬੋਲਦਾ ਏ ਪੁੱਛੋ ਕਿੰਨੇ ਕਹਿੰਦੇ ਨੇ ਅਗਲੇ ਉਹ ਤਾਂ 35 ਮੰਗਦਾ ਮਰੀਕ ਫਲੇੜੇ ਵਾਲਾ ਉਹ ਪਟਿਆਲੇ ਵਾਲਾ ਬੱਕਰੀ ਪਸੰਦ ਹੈ ਸਿੰਧਾ ਪੂਰੀ ਜਤਿੰਦਰ ਨਹੀਂ ਸਾਢੇ 4 ਮਿੰਟ ਸਾਢੇ 4 ਸਾਢੇ 4 ਦੀ ਹੁੰਦਾ ਗੋਣ ਵਾਲੀ ਆ ਬੱਸ ਲੈ ਹੁਣ ਤੁਸੀਂ ਚੁੱਪੋਂ ਕਿ ਬੋਲਦੇ ਹੋ ਬੋਲਣਾ ਬੋਲੋ ਕੁਝ ਬੋਲਣਾ ਲੈ ਗੱਲ ਸੁਣ ਲੈ ਮਰੀਕ ਅੱਜ ਦੀ ਪਾਲਾ ਤਰੀਕ ਖੜਿਆ ਤੁੰਗਲੀ ਮੰਡੀ ਜਿੱਥੇ ਗੱਡੀ ਹੋਈ ਆ ਸਭ ਦੀ ਚੰਡੀ ਵਪਾਰੀਆਂ ਦੀ ਵੱਡੀ ਚੰਡੀ ਉਰੀ ਗੱਡੀ ਹੋਈ ਆ ਗੱਲ ਮੇਰੀ ਸੱਚੀ ਹੋ ਝੂਠੀ ਨਹੀਂ ਇਹਦਾ ਜਾਮਨ ਤੂੰ ਐ ਪੱਕੀ ਗੱਬਣ ਦਾ ਤੇ ਫੰਡਰ ਦਾ ਮੈਂ ਨਹੀਂ ਹੈਗਾ ਕਿਉਂ ਬਈ ਲੈਣਦਰਾ ਮੈਂ ਹੈਗਾ ਵੀਰੇ ਮੈਂ ਗਰੰਟੀ ਦਿੰਦਾ ਘੰਟੇ ਦੀ ਸੌਦਾ ਕਰਾਇਆ ਡੱਬੂ ਮਾਰੀ ਕੰਦ ਤੇ ਛਾਲ ਪਰਾਂ ਜਿਹੜਾ ਕੰਮ ਹੈ ਵਿਚੋਲੇ ਦਾ ਅਮਰੀਕ ਦੇਊਗਾ ਤਸੱਲੀ ਵੀਡੀਓ ਮੁੰਡੇ ਸਾਡੇ ਬਣਾਉਂਦੇ ਨੇ ਚਾਹੇ ਸਾਲ ਨੂੰ ਕਢਾ ਲਈ ਫੰਡਰ ਨਾ ਹੋਵੇ ਬੱਕਰੀ ਹੋਵੇ ਗੱਬਣ ਅੱਗੇ ਮਾਲਕਾਂ ਦੇ ਕੰਮ ਕਰਮ ਫਲ ਸਟਝੇ ਉਹਨਾਂ ਦੇ ਕਰਮ ਸੂਪੀ ਉਹਨਾਂ ਦੇ ਕਰਮ ਖਾਲੀ ਹੋਊਗੀ ਅਮਰੀਕ ਦੇ ਘਰੇ ਆਜੂਗੀ ਬੱਕਰੀ ਆਹੀ ਬੱਕਰੀਆਂ ਸਿਆਣਾਂ ਆ ਕੇ ਲਵੇ ਵੀਡੀਓ ਬਣਾ ਲੈਣਗੇ ਮੱਥੇ 'ਚ ਚੰਦ ਹੈ ਤੇ ਚੌੜੀ ਹੈ ਪੂਰੀ ਵਧੀਆ ਬੱਕਰੀ ਮੋਟੀ ਹੱਡੀ ਦੀ ਠੀਕ ਹੈ ਜੀ ਗੱਲ ਥਣ ਚੱਡੇ 'ਚ ਨਿਗਾਹ ਮਾਰ ਲਓ ਕੋਈ ਵੀ ਕੱਲ ਦੀ ਘਾਟਾ ਮੈਨੂੰ ਦੱਸੋ ਹੁਣ ਪਕਾਈ ਕੁੱਟਣਾ ਕੰਮ ਇਹਦਾ ਨਾ ਮੇਰਾ ਜੇ ਤੁਹਾਡੇ ਬੱਕਰੀ ਪਸੰਦ ਹੈ ਮੰਨਦੀ ਪਸੰਦ ਆ ਤੁਹਾਡੀ ਹੈ ਕਿਉਂ ਜੀ ਮੈਂ ਧੱਕਾ ਨਹੀਂ ਕਰਦਾ ਜੇ ਤੁਸੀਂ ਲੈਣੀ ਹੈ ਕੋਈ ਨੁਕਸ ਨਹੀਂ ਮੈਂ ਤਾਂ ਪਹਿਲਾਂ ਟੋਲੀ ਕੁਝ ਨਹੀਂ ਇਹ ਤਾਂ ਹਮਮੁਣ ਨਹੀਂ ਹਰੇਕ ਦੀ ਹੁੰਦੀ ਹੈ ਇਹਦਾ ਛੱਡ ਗੱਲ ਇਹਦਾ ਕੁਝ ਵੀ ਨਹੀਂ ਥਣ ਤੇ ਥਣ ਵੀ ਦੇ ਹੋ ਜਾਂਦੇ ਮੜੇ ਮੜੇ ਚੱਲੂ ਤਾਂ ਵੱਡੇ ਹੀ ਥੱਲੇ ਵਾਲਾ ਕਿਉਂ ਜੀ ਤਾਂ ਉੱਤੇ ਐ ਹੁਣ ਤਾਂ ਕਰ ਲਈ ਤਰੀਫ ਹੁਣ ਪਾਈਏ ਜੱਜ ਦੇ ਤਰੀਕ ਹਾਂ ਬਈ ਬਾਈ ਦੇਖਣ ਵਾਲਿਓ ਬੱਕਰੀ ਬਹੁਤ ਚੰਗੀ ਐ ਕੰਨ ਦੇਖ ਸਕਦੇ ਹੋ 18 ਇੰਚੀ ਲੰਬੇ ਨੇ 7 ਇੰਚ ਚੌੜੇ ਨੇ ਚੇ ਪੀਤਾ ਲੈ ਕੇ ਆ ਜਾਓ ਕਿਉਂਕਿ ਮੇਰੇ ਦਾ ਰੋਜ਼ ਦਾ ਹੀ ਕੰਮ ਹੈ ਕਿ ਅਮਰੀਕਾ ਹਾਂਜੀ ਕੋਈ ਕੁਆਲਿਟੀ ਚ ਕਮੀ ਨਹੀਂ ਹੈਗੀ ਕਿਸੇ ਦੇ ਪਸ਼ੂ ਨੂੰ ਨਿੰਦਣਾ ਨਹੀਂ ਚਾਹੀਦਾ ਲਵੇ ਅਗਲਾ ਨਾ ਲਵੇ ਮੰਡੀ ਦੇ ਵਿੱਚ ਆਈ ਆ ਤਾਂ ਮੈਂ ਬਣ ਕੇ ਆਈ ਆ ਤਾਂ ਮਾਰੀ ਕੋਈ ਤਾਇਦੀ ਧੀ ਨਹੀਂ ਖਾਉਂਦੀ ਅਗਲੀ ਕਹਿੰਦੀ ਮੈਂ ਉਹਦੇ ਨੂੰ ਵੀ ਚੰਗੀ ਬਣ ਕੇ ਜਾਵਾਂ ਤਿਆਂ ਦੇ ਵਿੱਚ ਮੇਲਾ ਦੇਖਣਾ ਤੇ ਉੱਚੇ ਮੱਥੇ ਦੀ ਬੱਕਰੀ ਹੈ ਜੀ ਨੂੰ ਇਹਦੀ ਪਰਖ ਨਿਰਖ ਹੈ ਹਰੇਕ ਨੂੰ ਕਿਸੇ ਨੂੰ ਪਤਾ ਨਹੀਂ ਹੈਗਾ ਕਿਸੇ ਕਿਸੇ ਨੂੰ ਭਾਂਡੇ ਦੀ ਬਾਬੇ ਹਰਨ ਪਰਖਿਆ ਠਣਕਾ ਕੇ ਦੇਖਿਆ ਕਰਦੇ ਤੌੜੇ ਬਾਈ ਜਾਂ ਲੈ ਕੇ ਆਉਂਦੇ ਬਾਹਰ ਵੇਚਣ ਘਮਾਰ ਕਹਿੰਦੇ ਹਾਂ ਓਏ ਪੱਕਾ ਇਹ ਲੈ ਲੋ ਚੰਗਾ ਖੁਰ ਨਾ ਜਾਵੇ ਬੱਕਰੀ ਚ ਨਹੀਂ ਕੋਈ ਕਮੀ ਹੋਂ ਦੱਸੋ ਕਿਵੇਂ ਕਰਾਂ ਚੱਲਾਂ ਸਹੀ ਗੱਡਾ ਕੰਨ ਚ ਭੂਕ ਮਾਰੇਗਾ ਪਰਾਂ ਦੱਸੇਗਾ ਕਿਵੇਂ ਚੱਲਾਂ ਦੱਸੇਗਾ ਹਾਂ ਫਿਰ ਉਹਦੇ ਚ ਕੋਈ ਗੱਲ ਚ ਹੋਣਾ ਬੜੀ ਇਧਰ ਨੂੰ ਆ ਜਾ ਭਾਈ ਚੌੜੇ ਹੋ ਜੋ ਨਾ ਲਈਆਂ ਤੇਰੇ ਗੈਲ ਨਹੀਂ ਕੋਈ ਬਨ ਕੇ ਤੋਰਦਾ ਸਹੀ ਗੱਲ ਚੌੜੇ ਧੱਕੀ ਹੋਏ ਨੇ ਇਹ ਤੂੰ ਚੌੜੇ ਖਾੜੇ ਦੀ ਵੀਡੀਓ ਵਧੀਆ ਬਣ ਗਈ ਵੀਡੀਓ ਬਣ ਜਾਂਦੀ ਵਧੀਆ ਬਣੀ ਆ ਕੱਲੀ ਕੁਆਲਟੀ ਦੀ ਬੱਕਰੀ ਦੀ ਕਿਉਂਕਿ ਸਾਨੂੰ ਜਿਹੜੇ ਸਾਡੇ ਕਿੰਗ ਨੇ ਨਾ ਵਧੀਆ ਬੰਦੇ ਆਪਣੇ ਗੁੱਜਰ ਸਾਹਿਬ ਜੀ ਪਾਕਿਸਤਾਨ ਵਾਲੇ ਅਸਰਵ ਜੀ ਉਹ ਕਹਿੰਦਾ ਰਾਜੂ ਭਾਈ ਮੇਰੇ ਨਾਲ ਗੱਲਾਂ ਹੁੰਦੀਆਂ ਵੀਡੀਓ ਵਧੀਆ ਬਣਾ ਕੇ ਤੋਰਾਂਗਾ ਉਹ ਬੰਦੇ ਨੇ ਬੱਕਰੀ ਪਾਲਣ ਧੰਦੇ ਨੂੰ ਖੜਾ ਕੇ ਦਿਖਾਤਾ ਇੱਕ ਆਪਣੇ ਜਿਉਂਦਾ ਰਹੇ ਰਣੀਆਂ ਵਾਲਾ ਸਣੀ ਸਰਦਾਰ ਜੀਨੇ ਕੇ ਬਰੀਡ ਦੇ ਬਾਰੇ ਆਪਾਂ ਨੂੰ ਚਾਨਣ ਕਰਤਾ ਨਹੀਂ ਸਾਡੇ ਪਾਲੀ ਜਿਹੜੇ ਆ ਜੜੀ ਤੇ ਸੁੱਤੇ ਪਏ ਤੇ ਸਿਉਨੇ ਵਰਗਾ ਤਾਂ ਅਸੀਂ ਕੋਟੀਆਂ ਦੇ ਪਾ ਲੈਟਾਂਦੇ ਸਾਨੂੰ ਪਰਖ ਨਿਰਖਣੀ ਸੀ ਕਿਸੇ ਨੂੰ ਪਰਖਾਂ ਨਿਰਖਾਂ ਅਸੀਂ ਕਰਨ ਤਾਂ ਲਾਤੇ ਤੇ ਡਿਚ ਕੋਈ ਨਹੀਂ ਸਿੱਖ ਕੇ ਆਉਂਦਾ ਕਿਉਂ ਜੀ ਪੂਰੀ ਸਿੱਖਦੇ ਆਂ ਅਸੀਂ ਗੁਰਤੀਆਂ ਲੈ ਕੇ ਤੁਹਾਡੇ ਵਰਗੇ ਇਹ ਜੇ ਬਜ਼ੁਰਗਾਂ ਤੋਂ ਸਿਆਣਿਆਂ ਤੋਂ ਡਿਚ ਐਸੀ ਵੀ ਨਹੀਂ ਸਿੱਖ ਥੋਤੂ ਹੀ ਸਿੱਖੇ ਆਂ ਤੇ ਸਭ ਨੂੰ ਆਪਾਂ ਸਲਾਮ ਕਰਦੇ ਆਂ ਜਿਹੜੇ ਨੇ ਤੁੰਦਾ ਵਧੀਆ ਕਰਤਾ ਤੇ ਮੰਡੀਆਂ ਵਾਲੇ ਨੇ ਮੰਡੀਆਂ ਲਾਤੀਆਂ ਲੱਗਣਾ ਹਰੇਕ ਬੰਦੇ ਨੂੰ ਗਰੀਬ ਨੂੰ امیر ਨੂੰ ਰਿਜ ਰੋਟੀ ਤਾਂ ਮਿਲੀ ਕੰਮ ਤਾਂ ਮਿਲਿਆ ਨਸ਼ੇ ਪੱਤੇ ਤੋਂ ਇਹ ਜੇ ਸਾਡੇ ਜਵਾਗਤਾਂ ਬਚੇ ਜਿਹੜੇ ਅਣਸਮਝਨੇ ਨਾ ਬੱਚੋ ਬਈ ਪੀਜੋ ਸਾਡਾ ਕੀ ਹੈ ਅਲੱਗ ਨਾ ਰਾਜੂ ਨੇ ਕਰਾਤਾ ਐ ਕਰਾਤਾ ਅਸੀਂ ਨੇ ਇੰਜ ਨਹੀਂ ਮਾੜਾ ਕਰਾਇਸਤਾ ਤੁਹਾਨੂੰ ਬੱਕਰੀਆਂ ਲੈਣ ਲਾਤਾ ਖਰੀਦਣ ਲਾਤਾ ਸਾਹਮਣੀਆਂ ਸਮਾਉਣੀਆਂ ਤਾਂ ਤੁੰਨੇ ਨੇ ਭਈ ਮੈਂ ਕਿੱਥੋਂ ਸਾਂਭੂਗਾ ਕਿਉਂ ਬਾਪਾ ਜੇ ਨਹੀਂ ਸਾਂਭੋਗੇ ਭੁੱਖੀਆਂ ਮਾਰ ਲਓ ਭਈ ਅਸੀਂ ਨਹੀਂ ਮਾੜਾ ਕਰਿਆ ਕਿਸੇ ਦਾ ਹਾਂਜੀ ਆ ਜਾ ਤਰੀਕ ਮੈਂ ਅਮਰੀਕਾ ਉਹ 22 ਕਹਿੰਦੇ ਨੇ ਪਰ ਮੈਂ ਨਹੀਂ ਕਹਿੰਦਾ 18000 ਕਹਿੰਦੇ ਨੇ ਕੋਈ ਗੱਲ ਨਹੀਂ ਹੁਣ ਬੱਕਰੀ ਦੱਸ ਦੇ ਕਿੱਥੇ ਵੇਚਣੀ ਹੈ 1000 ਘੱਟ ਲੈ ਜੋ 34 ਦੀ ਨਾ ਥੱਲੇ ਆ ਜਾ ਬਸ ਫਿਰ ਤੁਸੀਂ ਆਪ ਹੀ ਕਿਉਂ ਗਾਕਾਂ ਨੂੰ ਤੜਕਿਉਂ ਨੇ ਫਿਰ ਉਹ ਤਾਜੀ ਕਹਿੰਦੇ ਨੇ ਲੈਣ ਨੂੰ ਮੈਂ ਕਹਿੰਦਾ ਤਾਜੀ ਇਹ ਹੋ ਜਦੋਂ 2 ਮਹੀਨਿਆਂ ਨੂੰ ਜੇ ਰਾਜੀ ਖੁਸ਼ੀ ਰਹੀ ਆਸਾਂ ਨਾਲ ਦਿਨ ਟੁੱਟਦੇ ਨਹੀਂ ਪੂਰੀ ਦੀਦੀ ਦੰਨੇ ਨਹੀਂ ਹੋਰ ਕਿੰਨੇ ਦੀ ਦੰਨੇ 30000 ਦੀ ਬੱਕਰੀ ਹੈ ਦੋ ਕੱਟ ਗਿਆ ਕੀ ਕਰਾਂ ਟੜਕਰਾਂ ਜੇ ਤੁਸੀਂ ਵੀ ਕਿਤੇ ਤੁਸੀਂ ਵੀ ਨਾ ਟੜਕਜੋ ਮੈਨੂੰ ਆਪਦੇ ਨਿਸ਼ਾਨੇ ਲਾ ਲੈਣ ਦੋ ਇੱਕ ਦੋ ਦਾ ਨਿਸ਼ਾਨਦੇ ਨਾ ਜੀ ਹੋਰ ਉਤੋਂ ਦਬਦਾ ਨਹੀਂ ਉਹ ਵੀ ਯਾਰ ਵਪਾਰੀ ਆ ਨੂੰ ਪਤਾ ਮਹਿੰਗੀ ਲਿਆ ਮੰਡੀ ਰਾ ਕੀ ਪਤਾ ਕਿਸੇ ਦੇ ਟਿੱਡ ਦਾ ਟਿੱਡ ਕੇ ਫਰੋਲ ਕੇ ਥੋੜੀ ਦੇਖਦਾ ਨਾ ਜੀ ਨੂੰ ਦਾ ਵੀਰੇ ਇੱਥੇ ਪਹਿਲਾਂ ਬੈਠੀ ਆਵੇਂ ਕੁਸ ਬਣੀ ਬੱਕਰੀ ਵੀ ਦੇਖਾ ਨਹੀਂ ਬੱਕਰੀ ਚ ਕੋਈ ਕੋਈ ਕੱਟ ਨਹੀਂ ਮੋਟੀ ਹੱਡੀ ਦੀ ਬੱਕਰੀ ਐ ਦੱਸੂਗੀ ਦੱਸੂਗੀ ਜੇ ਤਾਂ ਹੋਰ ਚੌੜੀ ਹੋ ਸੇਵਾ ਨਾਲ ਹੋਰ ਵੀ ਜੇ ਰਾਜੀ ਕੋਈ ਕਿਰਨ ਕਰਨ ਲੱਗ ਜੀ ਠਕਿਆਣੇ ਹੱਲ ਚੱਲਣਾ ਹੋਵੇ ਬੱਕਰੀ ਇਹ ਤੇਰੀ ਲੱਖ ਦੀ ਵੀ ਹੋ ਜੂ ਕਿਉਂ ਜੀ ਆਸਨਾ ਤਾਂ ਟੁੱਟਦੇ ਮੈਂ ਬਸਵਾਣ ਖੜੀ ਹੁੰਦਾ ਫੇ ਨਹੀਂ ਜੀਦਾ ਕੱਲੀ ਨੂੰ ਗੱਲ ਕੇ ਪਤਾ ਲੱਗਦਾ ਤੋੜ ਕੇ ਦੇਖ ਲੈ ਘੋੜੀ ਮਮੂ ਟੁੱਟਦੀ ਲੈ ਮਰੀ ਕਿਛਾਰੀਆਂ ਗੱਲਾਂ ਛੱਡ ਯਾਰ 22000 ਦੀ ਦੇ ਬੱਕਰੀ ਦੇ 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 ਠੀਕ ਆ ਫਿਰ ਨਹੀ ਇੱਕੋ ਹੀ ਐਂਡ ਸੁਣਾ ਦੇ ਕਿੱਥੇ ਦੇਣੀ ਐ 30000 ਦੀ ਬੱਕਰੀ ਦੇ ਮੈਂ ਲੱਗੂ ਬਸ ਲਾਸਟ ਬੰਦੇ ਰਾतेश ਕਸੂਤੜ ਗਿਆ ਉਹ ਇਕੱਠੀਆਂ ਗੱਲਾਂ ਜੇ ਕਹੂੰ ਜাদু ਜੁੱਧ ਮਾਰ ਲਾ ਮਾਰ ਫੋਕ ਇੱਕ ਮਾਰ ਘੋਕ ਇਹ ਯਾਦੂ ਮੇਰਾ ਚੱਲਦਾ ਵੀ ਏ ਇਹ ਹਰੇਕ ਦੇ ਗੱਲ ਵਸਦੀ ਨਹੀਂ ਜਾਪਾਨ ਚ ਉੱਥੇ ਬੰਗਾਲ ਤੋਂ ਸਿੱਖ ਕੇ ਆਏ ਮੈਂ ਬੰਗਾਲਦੇਸ਼ ਚ ਇਹ ਜੇ ਬੰਦਿਆਂ ਦਾ ਨਾ ਚੰਗੇ ਮੁੰਡਿਆਂ ਦਾ ਮੀਡਾ ਬਣਾ ਕੇ ਕੰਦਣਾ ਚ ਹੀ ਪਤਾ ਨਹੀਂ ਲੈ ਚੱਕ ਵਈ ਦੇਣੀ ਆ ਬੱਕਰੀ ਦੇਣੀ ਆ ਬੱਕਰੀ ਦੇਣੀ ਆ ਕੱਚਾ ਕੰਮ ਨਾ ਕਰੀ ਨਾ ਮੈਂ ਕੱਚਾ ਕੰਮ ਦਾ ਦੇਣ ਵਾਲੀ ਗੱਲ ਕਰਦੀ ਇਹ ਅੱਲਾ ਬੱਕਰੀ 24000 ਦੀ ਦੇ ਓਏ ਤੂੰ 2000 ਵਧਿਆ 24000 ਦੀ ਤੂੰ 2000 24000 ਦੀ 24000 ਦੀ ਇਹ ਲੈ 25000 ਦੀ ਮੂਈ ਚਮੁੱਠੀ ਨਹੀਂ ਨਹੀਂ ਬਸ ਉਹ ਨਹੀਂ ਵੀਰੇ ਕਿੱਥੇ ਹੋ ਗਈ ਹੋ ਗਈ ਨਹੀਂ ਹੁੰਦੀ ਰੋਗੀ ਹੋ ਗਈ ਨਾ ਸ਼ੱਕ ਮਿੱਤਰਾ ਫਲਕਾਰੀ ਹਾ ਕੰਕਰ ਵੱਜੀਆਂ 26000 ਦੀ ਰੁਪਈਓ ਚੁੱਪ ਬਸ ਖਰਚਾ ਮਨਾਦਾ ਪਹਿਲਾਂ ਸਹੀ ਹੈ ਸਹੀ ਹੈ ਵੀਰੇ ਕਿੱਛ ਠੀਕ ਆ ਯਾਰ ਵੀਰੇ ਰੁਪਈਏ ਨਗੀਰ ਲਾ ਕੇ ਕਹਿੰਦੇ ਕਿੱਥੇ ਬਹੁਤ ਦੂਰ ਫਿਰਦੇ ਪਿੱਛੇ ਫਿਰਦੇ ਆ ਤੁਸੀਂ ਖਰਚਾ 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 ਕੀ ਲਾ ਕੇ ਗਿਆ ਇਮਾਨਦਾਰੀ ਤੋਂ ਇਮਾਨਦਾਰੀ ਤੋਂ ਨਾ ਦੱਸ ਫਿਰ ਸੱਚਾਈ ਫੇ ਸੱਚਾਈ ਦੱਸ ਕਿਉਂ ਵੀ ਕਰਨੂ ਦੇਖਿਆ ਆ ਤਾਂ ਛੱਡ ਦੇ ਕੰਨ ਚ ਦੱਸ ਦੇ ਨਹੀਂ ਮਾ ਸੱਚਾਈ ਪਬਲਿਕ ਨੂੰ ਦੱਸ ਦੇ ਕਾ ਨਹੀਂ ਦੱਸ ਤੇਰੀ ਗੱਲ ਤੇ ਫੁੱਲ ਚੜੂਗਾ ਨਹੀਂ ਦਿੱਤੀ ਹੁੰਦਾ ਛੱਡ ਹੈ ਫੇ ਸਾਨੂੰ ਕੋਈ ਯਕੀਨੀ ਨਹੀਂ ਨਾ ਤੇਰੇ ਤੇ ਝੂਠ ਬੋਲਣਾ ਚਾਹੀ ਸੱਚ ਜਾਂ 27000 ਦੀ ਬੱਕਰੀ ਹੋਗੀ ਛੱਟ ਨਹੀਂ ਰਾਜੂ ਨਹੀਂ ਹੁੰਦੀ ਬੱਕਰੀ ਲੈਣੀ ਹੈ ਨਹੀਂ ਨਹੀਂ ਓਏ ਧੱਕ ਓ ਨਹੀਂ ਹੁੰਦੀ ਮਾ ਇਹ ਨਾ ਮੁੰਡੇ ਫਰੀਮੜਿਆ ਕਰਨ ਹਰੀ ਇਹ 7000 ਦੀ ਲੈ ਜਾ ਨਾ ਲੈ ਜਾ ਮੈ ਲੈ ਜਾ ਜਾਂ ਲੈ ਜਾ ਜੈਗਾ ਨਹੀਂ ਹੁੰਦੀ ਨਹੀਂ ਲੈ ਜਾ ਜਾ ਪੂਰੀ 29 ਹੋ ਗਿਆ ਹੁਣ ਨਹੀਂ 30 ਦੀ ਵਿਖਦੀ ਚੱਲ ਆ ਆਹ ਵਰਾ ਕੁਸ਼ਤੀ ਕਰ ਮੇਰੇ ਨਾਲ ਹਾਂ ਚੱਕ ਕੇ ਫਲਸਲ ਮਾਰੂ ਹੁਣ ਤਾਂ ਇੰਨਾ ਸਰੂਰ ਹੈ ਹਾਂ ਉਹ ਬਾਈ ਖੁਸ਼ ਹੈ ਨਹੀਂ ਜੇ ਖੁਸ਼ ਹੈ ਤਾਂ ਨਹੀਂ ਪੁੱਠੀ ਛੱਡਦੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਧੱਕਾ ਹਾਂ ਤੱਕਾ ਨਹੀਂ ਤੇਰਾ ਨਾ ਕਰਦੇ ਇਹ ਸੌਦੇ ਸਾਡੇ ਪੱਕੇ ਨੇ ਤੱਕਾ ਨਹੀਂ ਕੋਈ ਨਹੀਂ ਥਾ ਸਹੀ ਹੈ ਸਹੀ ਹੈ ਸਹੀ ਹੈ ਕਹੇ ਵੀਡੀਓ ਚ ਸਹੀ ਹੈ ਸਹੀ ਹੈ ਨਹੀਂ ਮਾਲਕ ਕਹਿੰਦੇ ਨੇ ਵੀ ਸਹੀ ਹੈ ਮੈਂ ਨਹੀਂ ਕਹਿੰਦਾ ਪੈਂਦਾ ਵੀ ਸ਼ਰਮਣਾ ਹੁੰਦਾ ਬਾਬੇ ਅਸੀਂ ਨੇ ਅਲਾ ਕਹਿੰਦਾ ਸੜੇ ਦਾ ਤੱਕੇ ਨਾ ਕਰਾਤਾ ਤੈਨੂੰ ਸਹੀ ਹੈ ਮਜ਼ੂਰ ਹੈ ਓਕੇ ਜੀ ਆਪਾਂ ਦਾ ਮੇਰਾ ਤਾਂ ਕੋਈ ਨਹੀਂ ਕਸੂਰ ਹੈ ਤੇਰਾ ਕੋਈ ਕਸੂਰ ਨਹੀਂ ਹਾਂ ਠੀਕ ਹੈ ਲੈਓ ਜੀ ਕਰਾਓ ਪੈਸੀ ਮਾਰੋ ਕੋਈ ਪਕਾਈ ਮੇਰੇ ਵਾਂਡੇ ਆ ਕੇਂਦੇ ਤੜਕੇ ਤੱਕ ਫਿਰ ਕਮੈਂਟ ਗਲਤ ਕਰਨ ਲੱਗ ਜਾਂਦੇ ਨੇ ਕੋਈ ਭੁੱਕੀ ਫੀਮ ਨਹੀਂ ਖਾਂਦਾ ਮੈਂ ਫੀਮ ਖਾਇਆ ਕਰ ਥੋੜੀ ਜਿਹੀ ਹੋ ਰੱਬ ਰੱਬ ਛੱਡ ਯਾਰ ਹੈ ਚੰਗੀ ਤਰ੍ਹਾਂ ਸਿੱਖਿਆ ਜਾ ਚੰਗੀ ਤਰ੍ਹਾਂ ਜਾਦੂ ਸਿੱਖਿਆ ਰਿਹਾ ਜਰਾ ਚੱਲ ਕੋਈ ਨਹੀਂ ਮਾਰਾਂ ਮੋਟਰ ਦਾ ਜਾਣਦੀ ਆ ਵਾੜੀ ਨੂੰ ਮਾਰਦੇ ਮਗਾਲ ਵਾਲਾ ਚੱਲਿਆ ਤਾਂ ਹੈ ਨਹੀਂ ਵੈਸੇ ਬਾਈ ਨੇ ੱੱਕਾ ਲਾਣਾ ਚੱਲ ਠੀਕ ਹੈ ਠੀਕ ਮੈਂ ੱੱਕਾ ਨਹੀਂ ਕਰਿਆ ਇਹਨੇ ੱੱਕੇ ਨਾਲ ਫਿਰ ਸਿੱਖਿਆ ਸਮਝਾਤਾ ਦੱਸਤਾ ਨਾ ਨੇ ਸੌਦਾ ਠੀਕ ਹੈ। ਹਾਂ ਉਹ ਸੌਦਾ ਇਹਨਾਂ ਨੂੰ ਫੇਟਾ। ਪਹਿਲਾਂ ਵੀ ਦੇਖ ਕੇ ਕਹਿੰਦੀ ਬੱਕਰੀ ਨਹੀਂ ਮਾਰੀ ਤਾਂ ਬਾਈ ਨੂੰ ਕਹਿੰਦੇ ਖੁਸ਼ਾ ਤਾਂ ਲੈ ਜਾ ਤਾਂ ਵੀ ਕੋਈ ਨਹੀਂ ਫੇਟੂ ਬਸ ਖੜੀ ਜਾਂਦਾ। ਨਹੀਂ ਨਹੀਂ ਸਹੀ ਹੈ ਸਹੀ ਹੈ। ਹਾਂ ਬਈ ਬੱਕਰੀ ਭਾਰੀ ਬੰਦ 40000 ਦੀ ਆ। ਹਾਂ ਚਲੋ ਜੀ ਉਹ ਇੱਕ ਗੱਲ ਹੋਰ ਹੈ। ਜੇ ਕਾਲੇ ਲੈਵੇ ਉਹਦੀ 40 ਦੀ ਹੁੰਦੀ। ਹੋਰ 40 ਦੀ ਦਿੰਦਾ। ਉਹ ਬੰਦਾ ਘੱਟ ਨਹੀਂ ਵੇਚਦਾ। ਬੱਕਰੀਆਂ ਉਹ ਵੀ ਚੰਗੀਆਂ ਲਿਆਉਂਦਾ। ਹਾਂ। ਕਾਦੀ ਓਏ 40 ਕਿਲੋ ਲੱਗਣ ਲੱਗਦਾ ਕਾ ਚਾਹ ਤੇ ਮੇਰੇ 17 18 19 20 21 22 23 24 25 26 27 28 29 ਚਾਹੇ ਤਾਂ ਕਰਦੀ ਛੋੜ ਚਾਹੇ ਕਰਾਦੀ ਲਿਖਾਈ ਕਿਉਂ ਜੀ ਠੀਕ ਹੈ ਨਾ ਗੱਲ ਜਿਹੜਾ ਬਿਹਾਰ ਵੱਡੀ ਦਾ ਚੱਲਦਾ ਆ ਲਓ ਜੀ ਰਾਬਾ